ਮਾਨਜੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਲਗਾਤਾਰ ਕ੍ਰਿਮਿਨਲ ਗੈਂਗਸਟਰ ਅਤੇ ਸਮਾਜ ਵਿਰੋਧੀ ਅੰਸਰਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਮੁਹਿੰਮ ਚਲਾਉਂਦੀ ਰਹਿੰਦੀ ਉਸੇ ਲੜੀ ਚ ਸਾਨੂੰ ਕਾਫੀ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀ ਸਿਟੀ ਪੁਲਿੰਦਰ ਚੀਮਾ ਡੀਐਸਪੀ ਸਿਟੀ ਮਨਸਤਨਾਮ ਸਿੰਘ ਜੀ ਐਸਐਚਓ ਕੋਤਵਾਲੀ ਪਟਿਆਲਾ ਜਸਪ੍ਰੀਤ ਸਿੰਘ ਕਾੜੂ ਪੈਂਚਰ ਸੀਆਈਏ ਪਟਿਆਲਾ ਪ੍ਰਦੀਪ ਸਿੰਘ ਬਾਜਵਾ ਇਹਨਾਂ ਦੀਆਂ ਟੀਮਾਂ ਨੇ ਚਾਰ ਦੋਸ਼ੀ ਅਰੈਸਟ ਕੀਤੇ ਤੇ ਉਹਨਾਂ ਤੋਂ ਪੰਜ ਜਿਹੜੇ ਵਿਆਪਨਾਂ ਹੋਰ ਰਿਕਵਰ ਹੋਈਆਂ 15 ਤੋਂ ਵੀ ਘਰ ਤੋਂ ਰਿਕਵਰ ਹੋਏ ਤੇ ਕਮਰਸ਼ੀਅਲ ਕੁਆਂਟੀਟੀ ਚ ਜਿਹੜਾ ਹੈਰੋਇਨ ਆ ਉਹਦੀ ਰਿਕਵਰੀ ਹੋਈ ਹੈ ਇਹ ਗੈਂਗ ਕਾਫੀ ਸਮੇਂ ਤੋਂ ਪਟਿਆਲੇ ਜ਼ਿਲ੍ਹੇ ਦੇ ਅੰਦਰ ਕਈ ਪ੍ਰਕਾਰ ਦੀ ਵਾਰਦਾਤਾਂ ਚ ਸਰਗਰਮ ਸੀਗਾ ਤੇ ਨਸ਼ਾ ਸਪਲਾਈ ਵੀ ਜਿਹੜੀ ਆ ਇਹ ਗੈਂਗ ਕਰਦਾ ਸੀ ਬਾਰਡਰ ਏਰੀਆ ਪੰਜਾਬ ਤੋਂ ਇਹ ਚਿੱਟਾ ਲੈ ਕੇ ਆਉਂਦੇ ਸੀ ਤੇ ਇੱਥੇ ਪਟਿਆਲੇ 'ਚ ਉਹਨੂੰ ਅੱਗੇ ਵੇਚਦੇ ਸੀ ਤੇ ਇਸ ਗੈਂਗ ਦੀ ਅਰੈਸ ਦੇ ਨਾਲ ਹੀ ਪਟਿਆਲੇ 'ਚ ਚਿੱਟਾ ਸਪਲਾਈ ਦੀ ਜਿਹੜੀ ਚੇਨ ਆ ਉਹਨੂੰ ਕਾਫੀ ਵੱਡਾ ਸੈਟਬੈਕ ਲੱਗਾ ਹੈ ਇਹ ਚਾਰ ਦੋਸ਼ੀ ਨੇ ਜੀ ਇਹਨਾਂ 'ਚੋਂ ਦੋ ਤੇ ਬ੍ਰਦਰਜ਼ ਨੇ ਅਜੈ ਕੁਮਾਰ ਤੇ ਵਿਜੇ ਕੁਮਾਰ ਉਰਫ ਸਮਾਰਟੀ ਦੋ ਅਨਨੇ ਦੋਸ਼ੀ ਨੇ ਸੰਦੀਪ ਸਿੰਘ ਤੇ ਆਪਣੇ ਜਿਹੜਾ ਜਤਿੰਨ ਤੋਬੀਗਾਟ ਏਰੀਆ ਦਾ ਰਹਿਣ ਵਾਲਾ ਹੈ ਇਨਾਂ ਤੋਂ ਇੱਕ ਦੋਸ਼ੀ ਤੇ ਪਹਿਲਾਂ ਵੀ ਮੁਕੱਦਮੇ ਦਰਜ ਨੇ ਬਾਕੀਆਂ ਦਾ ਕੋਈ ਕ੍ਰਿਮినਲ ਪਿਸ਼ੋਕੜ ਹੁਣ ਤੱਕ ਸਾਹਮਣੇ ਨਹੀਂ ਆਇਆ ਕਿਉਂਕਿ ਕਈ ਵਾਰਦਾਤਾਂ ਤੋਂ ਬਾਵਜੂਦ ਇਹ ਅਰੈਸਟ ਨਹੀਂ ਹੋ ਸਕੇ ਸੀ ਜਦਕਿ ਕ੍ਰਾਈਮ ਪੇਸ਼ਾ ਬੰਦੇ ਆ ਤੇ ਕਾਫੀ ਲੰਬੇ ਸਮੇਂ ਤੋਂ ਵਾਰਦਾਤਾਂ ਕਰ ਰਹੇ ਸੀ ਜਿਹੜਾ ਅਮਨਦੀਪ ਸਿੰਘ ਜੱਟ ਪਟਿਆਲਾ ਜੇਲ੍ਹ ਚ ਬੰਦਾ ਇਹ ਉਹਦਾ ਐਂਟੀ ਗੈਂਗ ਆ ਪਿਛਲੇ ਮਹੀਨੇ 10 ਪਿਸਤੌਲ ਜਿਹੜੇ ਆ ਅਸੀਂ ਇਹਨਾਂ ਦੇ ਐਂਟੀ ਗੈਂਗ ਤੋਂ ਰਿਕਵਰ ਕੀਤੇ ਸੀ ਤੇ ਉਹਦੀ ਬਦਲਾਖੋਰੀ یا کسی سینسیشنل قتل ਨੂੰ ਅੰਜਾਮ ਦੇਣ ਲਈ ਇਹਨਾਂ ਨੇ ਆ ਪੰਜ ਪਿਸਤੌਲ ਜਿਹੜੇ ਆ ਇਹ ਵੀ ਅਰੇਂਜ ਕੀਤੇ ਸੀ ਤੇ 300 ਗ੍ਰਾਮ ਤੋਂ ਜ਼ਿਆਦਾ ਹੈਰੋਇਨ ਦੀ ਰਿਕਵਰੀ ਹੋਈ ਹੈ ਤੇ ਇਹਦੇ ਨਾਲ بڑا ਇੱਕ ਸਪਲਾਈ ਚੇਨ ਜਿਹੜੀ ਹੈ ਕਿ ਡਰੱਗਸ ਦੀ ਪਟਿਆਲਾ ਜ਼ਿਲ੍ਹੇ 'ਚ ਉਹਨੂੰ ਕਾਫੀ ਵੱਡਾ ਸੱਟ ਬੈਕ ਲੱਗਾ ਹੈ ਦੇਖੋ ਜੀ ਇਹਨਾਂ ਦੀ ਪ੍ਰੀਲਿਮਨਰੀ ਪੁਛਗਿਸਚਾ ਆਇਆ ਕਿ ਇਹ ਜਿਹੜੇ ਸਬਰਬਨ ایریا ਨੇ ਜਿਵੇਂ ਅਰਬਨ ਅਸਟੇਟ ਹੋ ਗਿਆ ਹੈ ਪੰਜਾਬੀ ਯੂਨੀਵਰਸਿਟੀ ਦੇ ਲਾਗੇ ਦਾ ਜਿਹੜਾ ایریا ਆ ਉਥੇ ਹਿਰੋਇਨ ਸਪਲਾਈ ਕਰਦੇ ਸੀ ਤੇ ਇਹਨਾਂ ਨੂੰ ਫੜਨ ਨਾਲ ਤੇ ਕਾਫੀ ਸਪਲਾਈ ਚੇਨ ਨੂੰ ਕਾਫੀ ਜਿਹੜਾ ਸੈਟ ਬੈਕ ਲੱਗੂ ਜਿਹੜਾਂ ਨੂੰ ਅਰੈਸਟ ਨਹੀਂ ਹੋ ਰੋਹਨ ਨਹੀਂ ਹੈ ਜਿਹੜੇ ਹਾਂ ਉਹ ਉਹਦੇ ਪਿੱਛੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸਰ ਪ੍ਰੋਪਰਟੀ ਵਗੈਰਾ ਵੀ ਕੋਈ ਇਹਨਾਂ ਦੀ ਉਹ ਅਸੀਂ ਆਇਡੈਂਟੀਫਾਈ ਕਰਾਂਗੇ ਜੀ ਜੇਕਰ ਨਸ਼ੇ ਤੇ ਅਸਲਾ ਸਪਲਾਈ ਕਰਨ ਦੇ ਗੋਰਖ ਧੰਦੇ ਨਾਲ ਕੋਈ ਵੀ ਗੈਰ ਕਾਨੂੰਨੀ ਜਾਇਦਾਦਾਂ ਬਣਾਈਆਂ ਹੋਣੀਆਂ ਤੇ ਉਹਨਾਂ ਨੂੰ 4 ਫੀਟ ਵੀ ਕਰਾਇਆ ਜਾਊਗਾ ਤੇ ਅਗਲੀ ਜਾਂਚ ਅਨੁਸਾਰ ਕਾਰਵਾਈ ਹੋਵੇਗਾ। ਪੁਰਾਣਾ ਅਪਰਾਧਿਕ ਰਿਕਾਰਡ ਕਿਹਦਾ ਕਿਹਦਾ ਮਿਲੇ? ਇਹਨਾਂ ਚੋਂ ਇੱਕ ਬੰਦਾ ਹੀ ਆ ਜੀ ਜਿਹੜਾ ਪੁਰਾਣਾ ਅਪਰਾਧਿਕ ਰਿਕਾਰਡ ਦਾ ਵਿਜੇ ਕੁਮਾਰ ਦਾ। ਇਹਦੇ ਤੇ ਪਹਿਲਾਂ ਐਨਡੀਪੀਐਸ ਐਕਟ ਦਾ ਮਕਦਮਾ ਦਰਜ ਆ। ਪਰ ਬਾਕੀ ਦੋਸ਼ੀਆਂ ਨੂੰ ਹੋਰ ਵੀ ਡੰਗਾਈ ਨਾਲ ਪੁਛਗਛ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ। ਤੇ ਰਿਮਾਂਡ ਹਾਸਲ ਕਰਨ ਉਪਰੰਤ ਹੋਰ ਵੀ ਕਿਹੜੇ-ਕਿਹੜੇ ਗੈਂਗ ਮੈਂਬਰ ਨੇ ਸਾਨੂੰ ਅੱਗੇ ਹੋਰ ਵੀ ਅਰੈਸਟ ਤੇ ਰਿਕਵਰੀ ਹੋਣ ਦੀ ਉਮੀਦ ਹੈਗੀ ਹੈ ਜੀ। ਪਰ ਜਿਵੇਂ ਡਰਗਸ ਫੋਰਸ ਫੋਰ ਲਾਕੇ ਤੇ ਰਹਿੰਦੇ ਆ ਰੋੜੀਗੁੱਟ ਮਲੇ ਉੱਧਰ ਹੋ ਗਿਆ ਜਾਂਦਾ ਕਾਰਨ ਇਹ ਜਾਦਾ ਇਨਾ ਕਲੋਨੀਆ ਤੇ ਮਤਲਬ ਦੇਖੋ ਇਹ ਪ੍ਰੀਲਿਮਨਰੀ ਪੁਸ਼ਕਿਸ਼ ਇਹ ਗੱਲ ਸਾਹਮਣੇ ਆਈ ਹੈ ਕਿ ਬਾਰਡਰ ਏਰੀਆ ਤੋਂ ਅੰਮ੍ਰਿਤਸਰ ਰੂਰਲ ਏਰੀਆ ਤੋਂ ਤਰਨਤਾਰਨ ਏਰੀਆ ਤੋਂ ਲੈ ਕੇ ਆਉਂਦੇ ਸੀ ਤੇ ਪਟਿਆਲੇ ਸ਼ਹਿਰ 'ਚ ਸਪਲਾਈ ਕਰਦੇ ਸੀ ਤੇ ਬਾਕੀ ਹੋਰ ਪੁਸ਼ਕਿਸ਼ ਜਾਰੀ ਹੈ ਨਾਲ। ਠੀਕ ਪਰ ਫੋਟੋ ਕਰਕੇ ਲਗਾਓ। ਲੱਗੀ ਤੈਨੂੰ? ਨਹੀਂ।